ਹਾਂਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ।
ਤੇ ਜੀ ਅੱਜ ਨਾ ਇੱਕ ਖਾਸ ਵਲੋਗ ਹੋਣ ਲੱਗਾ ਵਾ ਕਿਉਂਕਿ ਸਾਡੀ ਚਾਚੀ ਮੈਂ ਅੱਗੇ ਆਇਆ ਇੱਧਰ ਤੇ ਸਾਡੀ ਚਾਚੀ ਕਹਿੰਦੀ ਮੇਰਾ ਮੁੰਡਾ ਨਹੀਂ ਲੱਭਣ ਡਿਆ। ਤੇ ਉਹ ਮੁੰਡੇ ਨੇ ਜੀ ਇੰਗਲੈਂਡ ਜਾ ਕੇ ਜਿਮਨੀ ਐਪ ਨਾਲ ਇੱਕ ਥੋੜੀ ਜੀ ਖੇਡ ਜੀ ਖੇਡੀ ਤੇ ਉਹ ਖੇਡ ਨੇ ਨਾ ਕਈਆਂ ਜਾਣਿਆਂ ਨੂੰ ਚੱਕਰਾਂ 'ਚ ਪਾਇਆ ਤੇ ਉਹ ਤੁਹਾਡੇ ਨਾਲ ਵੀ ਆਪਾਂ ਸ਼ੇਅਰ ਕਰਦੇ ਆ ਜੀ।
ਵਿਪਤਾ ਚ ਪਾਇਆ ਵਾ।
ਵੇ ਪਤਾ ਨਹੀਂ ਪਾਇਆ। ਅੱਧੇ ਖੁਸ਼ ਵਾ ਤੇ ਅੱਧੇ ਟੈਨਸ਼ਨ 'ਚ ਵਾ ਵੀ ਇਹ ਕੀ ਚੱਕਰ ਆ? ਗਏ ਨੂੰ ਹਲੇ ਮਹੀਨਾ ਨਹੀਂ ਹੋਇਆ ਤੇ ਇੱਕ ਸਾਡੇ ਚਾਚੇ ਨੇ ਵੀ ਟੈਨਸ਼ਨ 'ਚ ਪਾਤਾ ਵੀ ਕੁੜੀ ਕੱਲੀ ਕੱਲੀ ਆ ਤੇ ਤੇ ਪੈਟਰੋਲ ਪੰਪ ਆ ਗਏ ਉਹਦੇ।
ਤੇ ਪੰਪ
ਤੇ ਚਲੋ ਆ ਬਣਾਉਂਦੇ ਆ ਜੀ ਤੁਹਾਨੂੰ। ਕੰਮ ਵੀ ਪੂਰੇ ਜ਼ੋਰਾਂ ਤੇ ਆ ਤੇ ਮਿਸਤਰੀ ਆਏ ਆ ਕਿ ਨਹੀਂ?
ਮਿਸਤਰੀ ਢਿੱਲਾ
ਮਿਸਤਰੀ ਜ਼ਿਆਦਾ ਢਿੱਲਾ। ਮਿਸਤਰੀ ਨੇ ਨਾ
ਉਧਰ ਵੀ ਨਹੀਂ ਆ ਪੁੱਟੀਆਂ ਉਹ ਵੀ ਨਹੀਂ ਅੰਦਰ ਅੱਜ ਆਏ।
ਉਹ ਵੀ ਨਹੀਂ ਆਏ?
ਇੱਕ ਦਿਨ ਆਉਂਦੇ ਇੱਕ ਦਿਨ ਨਹੀਂ ਆਉਂਦੇ।
ਆ ਜੀ ਮਹੀਨੇ ਡੇਢ ਤੋਂ ਉੱਤੇ ਹੋ ਗਿਆ ਲੈਂਟਰ ਪਏ ਨੂੰ ਥੱਲੜ ਦੀ ਨਹੀਂ ਖੁੱਲੇ ਨੂੰ। ਖੁੱਲੇ ਨੂੰ ਮਹੀਨੇ ਦੇ ਲੱਗ ਬੰਨੇ ਹੋ ਗਿਆ।
ਆਹੋ ਇਹ ਇਹ 25
ਤੇ ਚਲੋ ਇਹ ਇਹ ਤੇ ਗੱਲ ਵੱਖਰੀ ਆ ਤੇ ਆਪਾਂ ਜਿੱਧਰ ਆਏ ਅੱਗੇ ਤੋਂ ਕਿਹੜੇ ਕੰਮ ਆਏ ਆ ਆਪਾਂ? ਚਾਚੀ ਕੀ ਕਹਿਣ ਦੀ ਸੀ?
ਚਾਚੀ ਕਹਿੰਦੀ ਮੇਰਾ ਮੁੰਡਾ
ਮੇਰਾ ਮੁੰਡਾ ਨਹੀਂ ਲੱਭਣ ਡਿਆ।
ਚਾਚੀ ਚਾਚੀ ਦਾ ਮੁੰਡਾ ਨੀ ਲੱਭਣ ਡਿਆ। ਇਹ ਜੀ ਮੈਨੂੰ ਲੱਗਦਾ ਚਾਚੀ ਜਿੱਦਾਂ ਤੇਰੀ ਆਵਾਜ਼ ਹੁੰਦੀ ਆ।
ਮੇਰਾ ਮੁੰਡਾ ਨਹੀਂ ਲੱਭਣ ਡਿਆ। ਉਹਦੇ ਵਰਗੀ ਲੱਗਦੀ ਨਾ ਬੋਲਦੀ ਮੈਂ ਉਹਦੇ ਵਾਂਗੂ ਲੱਗਦੀ ਨਾ ਮੈਂ ਉਹਦੇ ਵਾਂਗੂ ਕਰਨ ਨਹੀਂ ਮੇਰਾ ਮੁੰਡਾ ਨਹੀਂ ਲੱਭਣ ਡਿਆ।
ਉਹ ਚਾਚੀ ਕਰ ਉੱਚੀ ਸੀ। ਨਹੀਂ ਗਾੜੀ ਕੀ ਕਹਿੰਦੀ ਕਿਹਨੇ ਬਣਾਈ ਕੀ ਮੈਨੂੰ ਉਹ ਚੇਤਾ ਨਹੀਂ ਰਹਿੰਦੀ ਗੱਲ
ਉਹ ਚੇਤਾ ਭੁੱਲ ਜਾਂਦਾ
ਉਹ ਨੀ ਉਹਨੂੰ ਪਤਾ
ਤੇ ਮੁੰਡਾ ਪਤਾ ਕਿਉਂ ਨਹੀਂ ਲੱਭਣ ਡਿਆ ਜੀ?
ਪਤਾ ਕੀ ਗੱਲ ਆ ਇਹ ਸਾਰਾ
ਆ ਮੁੰਡੇ ਨੇ ਨਾ ਕੱਲ ਦੀ ਠੰਡ ਪਾਈ ਆ। ਚਾਚੀ ਓਹੋ।
ਹੁਣ ਮੈਂ ਖੁਸ਼ ਹਾਂ।
ਇਹ ਆ ਨਾ ਸਾਡੀ ਚਾਚੀ ਐਨੂੰ ਇਹ ਚਾਚੀ ਐਨੂੰ। ਚਾਚੀ ਦੀ ਨਹੁੰ ਲਈ ਆ ਜੀ ਲੱਭ ਮੁੰਡੇ ਨੇ।
ਹਾਂ
ਤੇ ਗਏ ਨੂੰ ਹਲੇ ਇੰਗਲੈਂਡ ਗਏ ਨੂੰ ਹੋਏ ਆ।
ਪੰਜ ਦਿਨ।
ਜਾ ਓਏ ਮਹੀਨਾ ਨਹੀਂ ਹੋਇਆ ਪੰਜ ਦਿਨ ਹਜੂਰ ਸਾਹਿਬ ਜਾਣ ਤੋਂ ਪਹਿਲਾਂ ਦੇ।
ਮਹੀਨਾ ਨਹੀਂ ਹੋਇਆ ਹਲੇ ਮਹੀਨਾ ਨਹੀਂ ਹੋਇਆ 20 ਤਰੀਕ ਨੂੰ 20 ਤਰੀਕ ਨੂੰ ਗਿਆ ਸੀ ਹਲੇ ਮਹੀਨਾ ਨਹੀਂ ਹੋਇਆ ਪੰਜ ਦਿਨ ਚਾਰ ਦਿਨ ਘੱਟ ਹੀ ਆ
ਹੈ ਇਹ ਇਹ ਕਿਦੋਂ ਇੱਕ ਕਰ ਫੇਰ ਫੋਨ ਹੈ?
ਪੱਟੂ ਆੜਾ ਜ਼ਿਆਦਾ ਤੇਜ਼ ਹੀ।
ਵੇਖਣ ਚ ਵੇਖਣ ਚ ਬਹੁਤ ਬੜਾ
ਪੱਟੂ ਆੜਾ ਜ਼ਿਆਦਾ ਤੇਜ਼ ਹੀ ਪੱਟੂ ਪਾ ਲਿਆ।
ਨਹੀਂ ਪੱਟੂ ਨਹੀਂ।
ਮਾਨਸ ਵੇਖਣ ਚ ਨਹੀਂ ਲੱਗਦਾ ਵੀ ਇਹੋ ਜਿਹਾ ਕੰਮ ਕਰ ਸਕਦਾ ਵਾ।
ਇਹ ਜੀ ਇਹ ਆ ਵੇਖੋ ਆ ਵੇਖੋ ਜੀ ਮੁੰਡੇ ਨੇ ਕੁੜੀ ਲੱਭ ਲਈ ਆ। ਪਰ ਜੀ ਜਦੋਂ ਇਹਨੇ ਇਹ ਫੋਟੋ ਪਾਈ ਨਾ ਮੇਰੇ ਦਿਮਾਗ 'ਚ ਉਦੋਂ ਆ ਗਿਆ ਮੈਂ ਕਿਹਾ ਇਹਨੇ ਕਈਆਂ ਨੂੰ ਠੰਡ ਪਾ ਦੇਣੀ ਇਹ ਫੋਟੋ ਨੇ।
ਪੈ ਗਈ ਪੈ ਗਈ ਬੜੇਗੀ ਜਿਹੜੀ ਦੇ ਨਿਆਣਿਆਂ ਨੂੰ ਵੀ
ਤੇ ਇਹ ਜੀ ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੋਣਾ ਵਾ ਵੀ ਇਹ ਫੋਟੋ ਕਿੱਦਾਂ ਬਣ ਤੇ ਜੀ ਇਹ ਜਿਹੜੀ ਫੋਟੋ ਨਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਅੱਜ ਕੱਲ ਗੂਗਲ ਦੇ ਉੱਤੇ ਜਿਮਨੀ ਕਰਕੇ ਇੱਕ ਐਪ ਜੀ ਆ ਉਹਦੇ ਤੇ ਆਪਾਂ ਜਦੋਂ ਆਪਾਂ ਇਦਾਂ ਸਰਚ ਕਰਦੇ ਆ ਮਤਲਬ ਮੈਂ ਸੁਣਿਆ ਵਾ ਆਪਾਂ ਕਦੀ ਯੂਜ਼ ਨਹੀਂ ਕੀਤੀ। ਕਿਉਂ? ਕਿਉਂਕਿ ਇਹਦੇ ਬਾਰੇ ਨਾ ਵੀਡੀਓ ਬੜੀਆਂ ਆਈਆਂ ਵਾ ਵੀ ਇਹ ਚੀਜ਼ ਖਤਰਨਾਕ ਵੀ ਆ ਆਪਣਾ ਡਾਟਾ ਚੱਕ ਲੈਂਦੀ ਫੋਨ ਦਾ ਸਾਰਾ। ਕੀ ਹੋਇਆ?
ਫੋਨ ਆਉਣ ਡਿਆ ਸ਼ਾਇਦ।
ਚਾਚੀ ਬਹਿ ਜਾ ਕੋਈ ਨਹੀਂ ਫੋਨ ਆਉਣ ਡਿਆ ਤੇ ਤੇ ਚਾਚੀ ਨਾ ਉਹਦਾ ਬਹੁਤ ਖੁਸ਼ ਵਾ ਚਾਚੀ ਬਹਿ।
ਖੁਸ਼ ਨਹੀਂ
ਚਾਚੀ ਨੂੰ ਚਾਚੀ ਸਾਡੀ ਨੂੰ ਇਹ ਲੱਗਣ ਡਿਆ ਵਾ ਵੀ ਬੋਰਨ ਯੂਕੇ ਕੁੜੀ ਮਤਲਬ ਲੱਭ ਗਈ ਆ ਸਾਡੇ ਮੁੰਡੇ ਨੂੰ।
ਨਹੀਂ ਭਰਾਵਾ ਮੈਨੂੰ ਨਹੀਂ ਲੱਗਣ ਡਿਆ ਮੈਨੂੰ ਉਹਨੇ ਪਹਿਲਾਂ ਹੀ ਦੱਸਤਾ ਸੀ ਸਭ ਤੋਂ ਪਹਿਲਾਂ ਹੀ।
ਹਾਂ। ਪਹਿਲੇ ਦੱਸਤਾ ਸੀ ਵੀ ਮੰਮੀ ਆਹ ਕੰਮ ਕਰਨ ਲੱਗਾ ਮੈਂ। ਇਹ ਜੀ ਮੁੰਡੇ ਫੋ- ਚਾਚੀ ਕਿੱਥੋਂ ਕਿੱਥੋਂ ਫੋਨ ਆਇਆ?
ਮੈਨੂੰ ਪਤਾ ਹੀ ਮੈਂ ਤਾਂ ਤਾਂ ਖੁਸ਼ ਆ ਵੀ ਜਿਹੜੇ ਫੋਨ ਮੈਸੇਜ ਆਉਣ ਡਏ ਨਾ ਮੈਂ ਉਹਨਾਂ ਦੇ ਕਰਕੇ ਖੁਸ਼ ਹਾਂ ਤਾਂ ਕਰਕੇ ਮੈਨੂੰ ਹਾਸਾ ਆਉਣ ਡਿਆ ਵਾ ਆਹੋ
ਹਾਂ ਬਹੁਤ ਫੋਨ ਆਇਆ ਨਾ ਅੱਜ ਤੇ ਫੋਨ ਤੇ ਮੈਸੇਜ ਚਾਚਾ ਭਾਲੂ ਮੈਂ ਹੁਣੇ ਆਇਆ ਨਾ।
ਦੀਪੂ ਦੇ ਅਭਿਜੋਤ ਹੁਣੀ ਵੀ ਕਹਿੰਦੇ।
ਵੀ ਫਰੀਦ ਵੀਰ ਨੇ ਕੁੜੀ ਲੱਭ
ਆਹੋ ਆਹੋ। ਤੇ ਉਹ
ਜਸ ਜਸਵੀਰ ਮਾਮਾ ਵੀ।
ਮੁੰਡੇ ਦਾ ਮਾਮਾ ਤੱਕ ਫੋਨ ਲਾ ਲਾ ਕੇ ਡਿਆ ਕਹਿਣ।
ਜਸਵੀਰ ਮਾਮੇ ਦਾ ਮੁੰਡਾ ਮੁੰਡਾ ਮੁੰਡਾ।
ਉਹਦਾ ਮੁੰਡਾ ਮਾਮੇ ਦਾ ਮੁੰਡਾ।
ਮੁੰਡਾ ਕਿ ਮੁੰਡਾ ਮਾਮਾ? ਅੱਛਾ ਉਹ ਵੀ ਡਿਆ ਕਹਿਣ।
ਉਹ ਕਹਿਣ ਡਿਆ ਵਾ ਕਿ ਮੇਰੇ ਲਈ ਵੀ ਨਿੱਕੀ ਭੈਣ ਕੋਈ ਲੱਭ ਲੈ। ਉਹ ਹੈਗਾ ਕਿੰਨੇ ਉਹਨੇ 11 12 ਸਾਲਾਂ ਦਾ ਹੀ ਆ 11 ਸਾਲਾਂ ਦਾ ਹੀ ਆ।
ਇਹ ਜੀ ਇਹ ਚੀਜ਼ਾਂ ਨਾ ਜਿਹੜੀਆਂ ਨਾ ਹੁਣ ਵੇਖੋ ਭਾਵੇਂ ਇੱਕ ਮਜ਼ਾਕ ਹੀ ਆ ਹਨਾ ਪਰ ਨਾ ਕੱਲ੍ਹ ਦੀਆਂ ਰੌਣਕਾਂ ਲਾਈਆਂ ਉਹ ਚੀਜ਼ ਨੇ।
11 ਤੋਂ 11 ਦਾ ਹੋਣਾ ਕਿ ਪਤਾ ਨਹੀਂ ਚੱਲਦਾ
ਉਹਨੇ ਨਾ ਜਸਟ ਇੱਕ ਮਜ਼ਾਕ ਵੇ ਨਾ ਚਲੋ ਜਿਮਨੀ 'ਚ ਜਾ ਕੇ ਫੋਟੋ ਐਡਿਟ ਕੀਤੀ ਤੇ ਉਹਨੇ ਕੰਜਰ ਨੇ ਕੀਤਾ ਇੰਸਟਾਗ੍ਰਾਮ ਤੇ ਸਟੋਰੀ ਵੀ ਲਾਤੀ ਆ। ਤੇ ਉਹ ਅ, ਸਾਰੀ ਜਗ੍ਹਾ ਤੇ ਉਹਨੇ ਸਟੋਰੀ ਲਾਤੀ ਆ ਤੇ ਉਹ ਸਟੋਰੀ ਵੇਖ ਕੇ ਤੇ ਮੈਂ ਨਾ ਕੱਲ੍ਹ ਦੀਆਂ ਰੌਣਕਾਂ ਲਹਿਰਾਂ ਬਹਿਰਾਂ ਵਧਾਈਆਂ।
ਸਨੈਪਚੈਟ ਤੇ ਵੀ WhatsApp ਤੇ ਸਾਰਿਆਂ ਤੇ ਲਾਈ
ਸਹੀ ਗੱਲ ਆ ਪਹਿਲਾਂ ਉਹ ਖੁਸ਼ ਨਹੀਂ ਤੇ ਉਹ ਕੱਲ੍ਹ ਦਾ ਬੜਾ ਖੁਸ਼ ਆ ਜਦੋਂ ਉਹਨੂੰ ਮੈਸੇਜ ਆਉਣ ਦੇ ਉਹਦਾ ਵੀ ਜੀ ਲੱਗ ਗਿਆ
ਫੋਨ ਤੇ ਫੋਨ। ਕੱਲ ਦੇ ਨਾ ਉਹਨੇ ਲਹਿਰਾਂ ਬਹਿਰਾਂ ਲਾਈਆਂ ਫੋਨ ਤੇ ਫੋਨ ਆਉਣ ਡੇ ਵੀ ਲੈ ਮੁੰਡਿਆ। ਉਹ ਕੌਣ ਤਾਏ ਦਾ ਮੁੰਡਾ ਵਾ ਜਿਹੜਾ ਕਹਿੰਦਾ ਵੀ ਬਹੁਤ ਵਧੀਆ ਖਿੱਚ ਕੇ ਰੱਖ।
ਤਾਏ ਦਾ ਪੋਤਾ।
ਤਾਏ ਦਾ ਪੋਤਾ।
ਹਾਂ
ਉਹ ਆਂਹਦਾ ਕੋਈ ਨਹੀਂ ਰੱਖਿਆ ਪੜ੍ਹਾਈ ਪੜੂਈ ਚ। ਚੱਲ ਚੰਗੀ ਗੱਲ ਆ ਲਾਈਫ ਸੈੱਟ ਕਰ ਲਾ ਵਧੀਆ ਗੱਲ ਆ। ਚਾਚਾ ਵੀ ਬੜਾ ਖੁਸ਼ ਮੈਂ ਕਿਹਾ ਚਾਚਾ ਆਂਦਾ ਹਲੇ ਤੇ ਭੂਆ ਸ਼ਿੰਦਰ ਨੂੰ ਨਹੀਂ ਪਤਾ।
ਵਾਹ ਆਹੋ ਉਹਨੂੰ ਦੱਸਣਾ ਵਾ।
ਆਂਦਾ ਜੇ ਭੂਆ ਸ਼ਿੰਦਰ ਨੂੰ ਪਤਾ ਲੱਗ ਜੇ ਨਾ ਤੇ ਆਂਦਾ ਉਹਨੇ ਕਹਿਣਾ ਆਂਦਾ ਉਹਨੇ ਕਹਿ- ਉਹਨੇ ਕਹਿਣਾ ਵੇਲਾ ਨਾ ਵੇਖੋ ਕਰ ਦੋ।
ਉਹਨੂੰ ਚਾਅ ਚੜ੍ਹ ਜਾਣਾ ਉਹੋ ਹੀ ਤਾਂ ਹੀ ਉਹਨੂੰ
ਵਿਆਹ ਕਰ ਦੋ।
ਆਂਦਾ ਮੈਂ ਉਹਨੂੰ ਕਹਿਣਾ ਵਾ ਵੀ ਮੰਮੀ ਭੂਆ ਕੱਲੀ ਕੱਲੀ ਹੈ ਯੂਕੇ ਦੀ ਬੋਰਨ ਵਾ ਤੇ ਆਂਦਾ ਦੋ ਤਿੰਨ ਦੁਕਾਨਾਂ ਮੈਂ ਦੁਕਾਨਾਂ ਕਹਿਣੀਆਂ ਪੰਪ ਕਹਿ।
ਆਹੋ ਵੱਡਾ ਕੋਈ ਕੰਮ ਸਹੀ ਗੱਲ ਨਾ- ਨਾਲੇ ਕਿਸੇ ਨੂੰ ਮਤਲਬ ਕਿ ਹੋਰ ਵੀ ਉਹ ਕੀ ਟੈਨਸ਼ਨ ਆ ਪਾਓ ਦਿਮਾਗ ਹਿਲਾਓ ਲੋਕਾਂ ਦੇ ਲੋਕਾਂ ਦੇ ਦਿਮਾਗ ਹਿਲਾਓ
ਆਹ ਕੰਮ ਵੱਡਾ ਕਹਿ ਜੇ ਕਹਿ ਜੇ ਝੂਠ ਮਾਰਨਾ ਫੇਰ ਚੰਗੀ ਤਰ੍ਹਾਂ ਮਾਰ। ਟੈਨਸ਼ਨ ਆ ਆਪ ਰਿਲੈਕਸ ਹੋਏ ਆ ਤੇ ਕਈਆਂ ਨੂੰ ਟੈਨਸ਼ਨ ਪਾਈ ਗੱਲ ਦੀ। ਕੱਲ੍ਹ ਦੇ ਦਿਮਾਗ ਹਿੱਲੇ। ਹੁਣ ਅਸੀਂ ਨਾ ਅ, ਮੁੰਡੇ ਦੀ ਮਤਲਬ ਇਸੇ ਖੁਸ਼ੀ 'ਚ ਅਸੀਂ ਚਾਹ ਪੀਣ ਆਏ ਹਾਂ ਹੁਣ ਤੁਹਾਡੇ ਵੱਲ। ਅਸੀਂ ਵਧਾਈ ਦੇਣ ਆਏ ਨਾਲੇ ਤਾਂ ਨਾਲ ਚਾਹ।
ਵਧਾਈ ਚ
ਤੇ ਜੀ ਅੱਜ ਇਹ ਮਤਲਬ ਆ ਚਾਚੀ ਸਾਡੀ ਦੰਦ ਕੱਢਣ ਡਿਆ ਖੁਸ਼ ਵਾ ਨਾ ਅੱਜ। ਤੇ ਅੱਜ ਤੋਂ 5-7 10 ਦਿਨ ਪਹਿਲਾਂ? ਨਹੀਂ ਥੋੜੇ ਦਿਨ।
ਨਹੀਂ 11 12 ਦੇ 11 12 ਤਰੀਕ ਨੂੰ।
11 12 ਤਰੀਕ ਨੂੰ। 11 12 ਤਰੀਕ ਨੂੰ ਜੀ ਮੁੰਡੇ ਨੇ ਫੋਨ ਲਾ ਕੇ ਆਪ ਤੇ ਕੰਜਰ ਰੋਇਆ ਹੀ ਰੋਇਆ ਇੱਧਰ ਇਹਨਾਂ ਸਾਰਿਆਂ ਨੂੰ ਰਵਾਇਆ ਉਹਦਾ ਜੀ ਨਾ ਲੱਗੇ। ਵੀ ਮਤਲਬ ਪਤਾ ਕੀ ਜੀ ਉਹ ਬੰਦਾ ਕੱਲਾ ਕਦੀ ਕਿਤੇ ਰਿਹਾ ਹੀ ਨਹੀਂ।
ਉਹ ਨਾਨਕੇ ਵੀ ਨਹੀਂ ਕਦੀ ਰਿਹਾ।
ਉਹ ਕਦੀ ਨਾਨਕੇ ਵੀ ਨਹੀਂ ਰਿਹਾ। ਤੇ ਇੱਥੇ ਜਦੋਂ ਇੱਥੇ ਜੀ ਜਿੱਦਾਂ ਸਾਡੇ ਘਰਾਂ 'ਚ ਵੀ ਮੰਨ ਲਓ ਆਉਂਦਾ ਆਂਦਾ ਵਾ ਨਾ ਸਾਡੇ ਘਰਾਂ 'ਚ ਵੀ ਉਹਨੇ ਨਾ ਨਾਲ ਨਾ ਚਾਚੇ ਦੇ ਮੁੰਡੇ ਨੂੰ ਨਾਲ ਇੱਕ ਚਾਚੇ ਦਾ ਮੁੰਡਾ ਨਾਲ ਹੋਊਗਾ ਤੇ ਫੇਰ ਉਹਨੇ ਸਾਡੇ ਘਰ ਐਂਟਰੀ ਕਰਨੀ ਆ।
ਉਹਨੇ ਕਿਸੇ ਨੂੰ ਨਾਲ ਲੈ ਕੇ ਜਾਣਾ ਵਾ ਇਕੱਲੇ ਨੇ ਕਿਸੇ ਦੇ ਘਰ ਐਂਟਰੀ ਨਹੀਂ ਕਰਨੀ। ਜੇ ਕਈ ਵਾਰ ਖੇਡਣ ਲਈ ਵੀ ਬੁਲਾ- ਬੁਲਾਉਂਦਾ ਸੀ ਗਿੰਦੂ ਤੇ ਉਹਨੇ ਪਹਿਲਾਂ ਉਹਨੂੰ ਸਮੀਤ ਨੂੰ ਫੋਨ ਕਰਨਾ ਕਿ ਮੈਨੂੰ ਲੈ ਕੇ ਜਾ।
ਅਸੀਂ ਹੁਣ ਡੈਡੀ ਕੀ ਕਹਿਣ ਡਿਆ ਸੀ? ਚਾਬੀ ਚੁਬੀ ਤੁਹਾਡੇ ਘਰ ਦੀ ਸ਼ਾਇਦ ਸਾਡੇ ਘਰ।
ਫੇਰ ਮੈਂ ਜਾਣਾ ਵਾ ਆਹੋ।
ਤੇ ਡੈਡੀ ਆਂਦਾ ਆਂਦਾ ਵੀ ਮੈਨੂੰ ਪਤਾ ਲੱਗ ਗਿਆ ਵੀ ਇਹਨੇ ਚਾਬੀ ਮੰਗਣੀ ਆ।
ਹਾਂ।
ਤੇ ਵੀ ਮਤਲਬ ਚਾਬੀ ਲੈਣ ਆਇਆ ਵਾ। ਆਂਦਾ ਬੈਠਾ ਰਿਹਾ ਬੈਠਾ ਰਿਹਾ ਕਿੰਨਾ ਚਿਰ ਬੈਠਾ ਰਿਹਾ ਤੇ ਕਿੰਨੇ ਚਿਰ ਹੀ ਪਤਾ ਨਹੀਂ ਸ਼ਮੀਤ ਗਿਆ ਕੌਣ ਗਿਆ ਉਹਨੂੰ ਆਂਦਾ ਚਾਬੀ ਲੈ ਕੇ ਆ।
ਚਾਬੀ ਪਤਾ ਨੀ ਤੁਹਾਡੀ ਹੋਣੀ ਆ।
ਨਹੀਂ ਨਹੀਂ ਤੁਹਾਡੀ ਸਾਡੇ ਘਰ।
ਉਹ ਕੋਈ ਫਿਰ ਹੁਣ ਵੀ ਸ਼ਾਇਦ।
ਤੇ ਜੀ ਅ, ਮਤਲਬ ਇਹ ਬੜਾ ਕਹਿੰਦੇ ਹੁੰਦੇ ਵੀ ਭਰਾਵਾ ਬਾਹਰ ਅੰਦਰ ਨਿਕਲਿਆ ਕਰ ਥੋੜ੍ਹਾ ਜਿਹਾ ਘੁੰਮਿਆ ਫਿਰਿਆ ਕਰ ਕੱਲਾ ਰਾਤ ਰਹਿ ਕੇ ਆਇਆ ਕਰ ਕਿਤੇ। ਉਹ ਨਾ ਕਿਤੇ ਜਾਂਦਾ ਹੀ ਨਾ ਮਤਲਬ ਕਿਤੇ ਵੀ ਨਹੀਂ ਜਾਂਦਾ ਕੱਲਾ ਰਹਿੰਦਾ ਹੀ ਨਹੀਂ ਤੇ। ਉਹ ਤੇ ਇੱਕ ਸਾਡੇ ਚਾਚੇ ਦਾ ਮੁੰਡਾ ਮਾਨੀ ਉਹਦੇ ਨਾਲ ਹੀ ਰਹਿੰਦਾ ਤੇ ਹੁਣ ਬਾਹਰ ਬੈਠਾ ਇਹੋ ਕਹੀ ਜਾਂਦਾ ਵਾ।
ਮਾਨੀ ਉਹਦਾ ਪੱਕਾ ਯਾਰ ਹੀ ਬਸ ਜੁੜਵਾ ਹੀ ਆ ਇਕੱਠੇ ਬਸ ਮਾਨੀ ਆ
ਇਹੋ ਕਹੀ ਜਾਂਦਾ ਮੰਮੀ ਉਹਨੇ ਕਦੋਂ ਆਉਣਾ?
ਮਾਨੀ ਆ ਜੇ ਮਾਨੀ ਨੂੰ ਘਲਾ ਦੋ ਜਿੱਦਾਂ ਮਰਜ਼ੀ ਕਰਕੇ ਮਾਨੀ ਘਲਾ ਦੋ ਬਸ
ਕਹਿ ਕੋਈ ਨਹੀਂ ਪਨ ਬੱਸ ਦੀ ਟਿਕਟ ਕਰਾਉਣੇ ਬੁੱਕ ਤੇ ਉਹਨੂੰ ਚੜਾਉਣੇ ਚਾਚੇ।
ਤੇ ਮਾਨੀ ਮੈਨੂੰ ਪਤਾ ਕਹਿੰਦਾ ਵੀਰ ਮੈਂ ਵਿਹਲਾ ਨਾ ਜਦੋਂ ਕਿਤੇ ਜਾਣਾ ਤਾਂ ਮੈਨੂੰ ਲੈ ਜਾ ਕਰੀ ਉਹਨੇ ਟਾਈਮ ਲਾ ਕੇ
ਉਹ ਹੁਣ ਕਿਉਂ ਵੀ ਉਹ
ਉਹਦਾ ਕਿਹੜਾ ਜੀ ਲੱਗਦਾ ਵਿਚਾਰੇ ਦਾ
ਉਹ ਇੱਧਰ ਵੀ ਚਲ ਗਿਆ ਉਹ ਵੀ ਚਲ ਗਿਆ।
ਉਹਦਾ ਕੰਮ ਪਤਾ ਕੀ ਹੋ ਗਿਆ ਵਾ ਚਾਚੀ?
ਮੈਂ ਅੱਗੇ ਕਹਿਣ ਡਈ, ਉਹ ਤੁਹਾਡੇ ਨਾਲ ਉਦਣ ਵੀ ਚੱਲ ਗਿਆ।
ਉਹਦਾ ਕੰਮ ਹੋ ਗਿਆ ਮੇਰੇ ਵਾਲਾ।
ਮੈਂ ਕਿਹਾ ਹੈ
ਨਹੀਂ ਮੈਂ ਤੇ ਇਹਨੂੰ ਕਹਿਣ ਮੈਂ ਕੋਈ ਨਹੀਂ ਕੋਈ ਫਿਲਮ ਆਉਂਦੀ ਕੋਈ ਨਹੀਂ ਵੇਖ ਕੇ ਉਹਨੇ ਪਤਾ ਕੀ ਗੱਲ? ਹੁਣ ਜਦੋਂ ਇਹਦੇ ਕੰਮ ਮੇਰੇ ਵਾਲਾ ਹੋ ਗਿਆ ਵਾ ਪਨੀਤ ਮਾਨੀ ਦਾ ਮੇਰੇ ਵੀ ਸਾਰੇ ਯਾਰ ਚੱਲ ਗਏ ਤੇ ਮੈਂ ਰਹਿ ਗਿਆ ਇਕੱਲਾ ਤੇ ਮੈਂ ਫਿਰ ਜਵਾਕਾਂ ਨਹੀਂ ਤੁਰੇ ਫਿਰਨਾ ਯਾਰ ਮੈਨੂੰ ਵੀ ਲੈ ਜਿਓ। ਇਹੋ ਹੁਣ ਮਾਨੀ ਦਾ ਕੰਮ ਹੋਇਆ ਉਹਦੇ ਯਾਰ ਸਾਰੇ ਬਾਹਰ ਚੱਲ ਗਏ ਉਹ ਰਹਿ ਗਿਆ ਇਕੱਲਾ।
ਹਾਂ
ਵੇਖੋ ਜੀ ਕਿਸਮਤ ਹੁੰਦੀ ਆਪੋ ਆਪਣੀ। ਉਹ ਜਿੱਦਾਂ ਕਹਿੰਦੇ ਨੇ ਵੀ ਅਹ, ਮਤਲਬ ਆਪਣੀ ਵੱਖਰੀ ਹੁੰਦੀ। ਹੁਣ ਜਿਹੜੇ ਪੇਪਰ ਫਾਈਲਾਂ ਫੂਈਲਾਂ ਸਭ ਇਕੱਠਿਆਂ ਨਾਲ ਲਾਈਆਂ ਇੰਟਰਵਿਊਆਂ ਸਭ ਇਕੱਠਿਆਂ ਦਿੱਤਾ ਸਭ ਕੁਝ ਹੀ। ਪਰ ਕਿਸਮਤ ਜਿੱਦਾਂ ਇਹਦਾ ਬਣਿਆ ਨਹੀਂ ਉਹਦਾ ਬਣ ਗਿਆ। ਉਹਨੂੰ ਇਹ ਵੀ ਟੈਨਸ਼ਨ ਪੈ ਗਈ ਵੀ ਮੇਰਾ ਕਿਉਂ ਬਣ ਗਿਆ ਇਹਦਾ ਕਿਉਂ ਨਹੀਂ ਬਣਿਆ। ਉਹ ਉਦੋਂ ਇਹ ਚੀਜ਼ 'ਚ ਵੀ ਟੈਨਸ਼ਨ 'ਚ ਲੈ ਗਿਆ ਵੀ ਯਾਰ ਆਹ ਤੇ ਕੰਮ ਖਰਾਬ ਹੋ ਗਿਆ। ਉਹਨੂੰ ਖੁਸ਼ੀ ਨਹੀਂ ਹੋਈ ਵੀ ਮੇਰਾ ਬਣ ਗਿਆ ਉਹਨੂੰ ਇਹ ਹੋ ਗਿਆ ਵੀ ਯਾਰ ਇਹਦਾ ਨਹੀਂ ਬਣਿਆ।
ਮੈਂ ਬੜਾ ਰੋਈ ਜਿੱਦਣ ਤੇਰਾ ਬਰਾਤ ਵਾਲੇ ਦਿਨ ਤੁਹਾਡੇ ਫੇਰੇ ਹੋਣ ਡਏ ਸੀ ਨਾ ਉਦਣ ਏਜੰਟ ਦਾ ਫੋਨ ਆਇਆ ਕਿ ਪਨੀਤ ਨੇ ਇੰਟਰਵਿਊ ਕਲੀਅਰ ਕਰਤੀ ਮੈਂ ਦੀਪਾ ਨੂੰ ਦੀਪਾ ਨੂੰ ਪਤਾ ਤੇ ਬਸ ਮੈਨੂੰ ਪਤਾ ਸੀ ਉਸ ਟਾਈਮ ਅਸੀਂ ਬੈਠੇ ਸੀ ਉਹ ਤਾਂ ਉਹ ਲੇਟ ਜੋ ਆਈ ਸੀ ਮਨਜੀਤ।
ਹਾਂ। ਮਾਨੀ ਦੀ ਨਹੀਂ ਹੋਈ clear ਹਾਂ। ਹਾਂ।
ਪਰ ਮੈਂ ਰੋਈ ਕਿਤੇ ਉੱਥੇ ਬੈਠੇ ਆ ਮੈਂ ਲੋਕਾਂ ਨੇ ਕਹਿਣਾ ਵਿਆਹ ਇਹ ਤਾਂ ਚਾਚੀ ਲੈ ਗਈ ਕੀ ਕਰਨੀ ਜੇ ਕਿਸੇ ਨੂੰ ਪਤਾ ਲੱਗ ਗਿਆ ਉਦਾਂ ਵੀ।
ਆ ਵੀ ਰਹਿੰਦੇ ਇਕੱਠੇ ਰਹੇ ਨਾਲੇ। ਹਾਂ।
ਵੀ ਮਤਲਬ ਕਿ ਕਿਸੇ ਨੇ ਕਹਿਣਾ ਵੀ ਵਿਆਹ ਤੇ ਕੁੜੀ ਉਹ ਭਾਵੇਂ ਚੰਗੀ ਭਲੀ ਦੀ ਜਾਂ ਵਿਆਹ ਦੀ ਤੇ ਫਿਰ ਵੀ ਕਹਿਣਾ ਵੀ ਮੈਂ ਇੰਨਾ ਜ਼ਿਆਦਾ ਰੋਈ ਨਾ ਮੇਰਾ ਰੋਣ ਹੀ ਨਾ ਬੰਦ ਹੋਵੇ ਦੀਪਾ ਨੂੰ ਪਤਾ ਬਸ ਕਿ ਮੈਂ ਮਗਰ ਬੈਠੀ ਰੋਈ ਜਾਵਾਂ ਰੋਈ ਜਾਵਾਂ ਕਿ ਮਾਨੀ ਦਾ ਕਿਉਂ ਨਹੀਂ ਬਣਿਆ ਮੈਂ ਬਸ ਦੀਪਾ ਨੂੰ ਕਹਾਂ ਬਸ ਮੈਨੂੰ ਇੱਕੋ ਹੀ ਟੈਨਸ਼ਨ ਮਾਨੀ ਦਾ ਕਿਉਂ ਨਹੀਂ ਬਣਿਆ ਸਾਡੇ ਪਨੀਰ ਦਾ ਜੀ ਨਹੀਂ ਲੱਗਣਾ।
ਅੱਛਾ ਅੱਛਾ ਮਤਲਬ ਰੋਂਦੇ ਨੂੰ ਵੇਖ ਕੇ। ਹਾਂ। ਨਾਲੇ ਨਾਲੇ ਇੱਕ ਗੱਲ ਹੋਰ ਵਾ।
ਪੈਲਸ 'ਚ ਮੁੜ ਕੇ ਜਾ ਕੇ
ਇਹ ਤੇ ਗੱਲ ਹੈ ਉਹਦਾ ਜੀ ਪਤਾ ਕਿਉਂ ਨਹੀਂ ਲੱਗਣਾ ਕਿਉਂਕਿ ਮਾਨੀ ਜਿੱਥੇ ਜਾਂਦਾ ਸੀ ਉੱਥੇ ਹੀ ਪਨੀਤ ਜਾਂਦਾ ਸੀ ਜਿੱਥੇ ਪਨੀਤ ਜਾਂਦਾ ਸੀ ਉੱਥੇ ਹੀ ਮਾਨੀ ਜਾਂਦਾ ਇੱਕ ਦੂਜੇ ਬਿਨਾਂ ਦੋਵੇਂ ਜਾਂਦੇ ਨਹੀਂ ਤੇ ਤੀਸਰਾ ਰਲ ਗਿਆ ਸੀ ਇਹਨਾਂ 'ਚ ਪਵਿੱਤਰ।
ਹਮ ਹਮ ਹਮ।
ਇਹ ਤਿੰਨੇ ਇਕੱਠੇ ਹੀ ਰਹਿੰਦੇ ਹੁੰਦੇ ਸੀ।
ਚਾਚਾ ਦਾ ਪਵਿੱਤਰ ਅਜੇ ਏਅਰਪੋਰਟ ਤੇ ਪਹੁੰਚਿਆ ਉਹਤੇ ਬੈਠਾ ਡੀਕਣ ਡਿਆ ਤੇ ਚਾਚੇ ਨਾਲ ਗੱਲ ਕਰਨ ਡਿਆ ਤੇ ਚਾ- ਚਾਚਾ ਦਾ ਮੈਨੂੰ ਆਂਦਾ ਇਹ ਅੰਕਲ ਬਾਬੇ ਪਾਲੇ ਦਾ ਮੇਲਾ ਚਾਚਾ ਦਾ ਤੂੰ ਸਾਲਿਆ ਵਾਪਸ ਆਇਆ ਪਹਿਲਾਂ ਮੇਲਾ ਵੇਖ ਲਾ ਵੇ
ਆਹੋ
ਨਾ ਇੱਥੇ ਮੇਲੇ ਵਾਲੇ ਦਿਨ ਵੀ ਫੋਨ ਲਾ ਲਿਆ ਉਹਨੇ।
ਮੇਲੇ ਵਾਲੇ ਦਿਨ
ਅਸੀਂ ਉਦਣ ਬਾਬੂ ਗਾਲਾ ਸਾਹਿਬ ਨਹੀਂ ਗਏ ਉਹ ਤੇ ਇਹਨੇ ਦੋਵਾਂ ਨੇ ਫੋਨ ਲਾ ਲਿਆ ਵੀਡੀਓ ਕਾਲ ਤੇ ਅਸੀਂ ਬੈਠੇ ਖਾਣ ਪੀਣ ਡਏ ਤੇ ਪਨੀਤ ਵੇਂਦਾ ਰਿਹਾ। ਉਹਨੇ ਜਦੋਂ ਵੇਖਿਆ ਨਾ ਵੀ ਇਹ ਬੈਠੇ ਖਾਣ ਪੀਣ ਡਏ ਤੇ ਵੱਖੀ ਤੇ ਹੋ ਗਿਆ ਰੋਣ ਡਿਆ ਪਿਆ।
ਆਹੋ ਰੋਣ ਡਿਆ ਪੈਂਦਾ
ਰੋਣ ਪਵਿੱਤਰਾ ਉਹ ਉਹ ਰੋਣ ਡਿਆ ਪਿਆ ਮੈਂ ਉਹਨੂੰ ਆਖਿਆ ਮੈਂ ਪਤੰਦਰਾ ਤੇਰਾ ਤੇ ਜ਼ਿਆਦਾ ਹੀ ਔਖਾ ਕੰਮ ਆ। ਉਹ ਵੀ ਕਿਤੇ ਲੱਗਦਾ ਕੱਲਾ ਹੀ ਸੁੱਟਿਆ ਹੋਣਾ ਵਿਚਾਰਾ।
ਉਹ ਹੈਗੀ ਭੈਣ ਉਹਦੀ ਨਾਲ ਪਰ ਨਹੀਂ ਜੀ ਨਹੀਂ ਲੱਗਦਾ ਭੈਣ ਭਰਾ ਵਾ ਪਰ
ਭੈਣ ਨਾਲ ਆ, ਹਾਂ ਪਰ ਜੀ ਨੀ ਲਾ ਲੱਗਣਾ ਫਿਰ ਵੀ।
ਪਰ ਇਹ ਤਿੰਨੇ ਰੋਜ਼ ਸ਼ਾਮਾਂ ਨੂੰ ਬਤਾਲੇ ਵਾਲੀ ਮਹਿਫਲ ਲਾਉਂਦੇ ਨਾ
ਕਹਿੰਦਾ ਮੈਂ ਪਾਰਕ 'ਚ ਜਾ ਕੇ ਤੇ ਰੋ ਲੈਂਦਾ ਵਾ।
ਨਹੀਂ ਚਲੋ ਕੋਈ ਨਾ ਅਸੀਂ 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 ਰਿਕੁਐਸਟ ਕਰਦੇ ਆ ਜੀ ਸਾਨੂੰ
ਬੜਾ ਇਹਨਾਂ ਦੀ ਉਹਦਾ ਤਿੰਨਾਂ ਦਾ ਹੀ ਪਿਆਰ
ਨਹੀਂ ਮੈਂ ਤਾਂ ਸਿੱਧੀ ਗੱਲ ਦੱਸਾਂ
ਕੋਈ ਯੂਕੇ ਸਾਨੂੰ ਕੋਈ ਯੂਕੇ ਵਾਲਾ ਸਪਾਂਸਰ ਪਾ ਦੋ ਅਸੀਂ ਆਪਣੇ ਮੁੰਡੇ ਕੋ ਮਿਲਣ ਆਉਣਾ।
ਆਹੋ
ਨਹੀਂ ਮੈਂ ਨਾ
ਐ ਐ ਘੁੰਮਣ ਆਉਣਾ
ਆਹੋ ਸਹੀ ਗੱਲ ਆ ਅਸੀਂ ਘੁੰਮਣ ਆਉਣਾ ਵਾ
ਪਰ ਨਾ ਮੈਂ ਤੈਨੂੰ ਦੱਸਾਂ ਭਾ ਚਾਚੀ ਇਹ- ਇਹ-
ਤੇ ਇੱਕ ਗਰੰਟੀ ਅਸੀਂ ਦਿੰਦੇ ਆ ਅਸੀਂ 15 ਦਿਨਾਂ ਤੋਂ 16ਵੇਂ ਦਿਨ ਚੜਾਵਾਂਗੇ ਵਾਪਸ ਇਹ ਗਰੰਟੀ ਕਿਉਂ ਵੀ ਹੁਣ ਘਰ ਪਰਿਵਾਰ ਸਾਡਾ ਸਾਰਾ ਪਿੱਛੇ ਹੈਗਾ ਵਾ ਹਨਾ? ਤੇ ਇਸ ਕਰਕੇ ਨਾ ਕੋਈ ਸਪਾਂਸਰ ਪਾ ਦੋ ਮੈਨੂੰ। ਅਸੀਂ ਉਹਨੂੰ ਮੈਂ ਉਦਣ ਉਦਾਂ ਹੀ ਝੂਠ ਬੋਲਿਆ।
ਨਾਲ ਮਾਨੀ ਮਾਨੀ ਨੂੰ ਭਾਈ ਕੰਮ ਤੇ ਵਰਕ ਪਰਮਿਟ ਲਈ ਸੱਦ ਲੈ
ਨਹੀਂ ਨਹੀਂ ਭਾਲੂ ਚਾਚੇ ਨੇ ਤੇ ਮੈਂ ਉਦਣ ਉਹਨੂੰ ਉਦਾਂ ਨਹੀਂ ਕਿਹਾ ਵੀ ਅਸੀਂ ਆਏ ਆਜੋ ਆਜੋ ਤੁਸੀਂ ਆਜੋ ਕਹਿੰਦਾ। ਉਹਨੂੰ ਇਹ ਆ ਵੀ ਚੱਲ ਉਹ ਹੌਸਲਾ ਜਿਹਾ ਹੋ ਗਿਆ ਵੀ ਇਹਨਾਂ ਨੇ ਆਉਣਾ ਵਾ ਮਾਮਾ ਆਉਣਾ ਤੇ ਇਦਾਂ ਕਹਿ ਤਾ ਜਿੱਦਾਂ ਇੱਥੋਂ ਸਟੇਸ਼ਨ ਤੋਂ ਟਿਕਟ ਲੈ ਕੇ ਬਹਿ ਨਹੀਂ ਜਾਣਾ ਹੁੰਦਾ।
ਆਹੋ ਉਹ ਤਾਂ ਬੜਾ ਕਾਲਾ ਵਾ ਹਾਂ
ਇਹ ਐਵੇਂ ਆ ਜਾਣਾ ਕਿਤੇ।
ਇਹ ਨਾ ਪਤਾ ਕੀ ਚੱਕਰ ਆ ਨਾਲੇ ਉਹਨਾਂ ਨੂੰ ਮੇਨ ਦੁੱਖ ਪਤਾ ਕੀ ਆ ਪਵਿੱਤਰ ਚਲ ਗਿਆ ਕੈਨੇਡਾ।
ਇਹਦੇ ਕੰਮ ਸਾਰੇ ਬਹੁਤ ਵਧੀਆ ਰੱਬ ਨੇ ਵਧੀਆ ਕੀਤੇ ਫਿਰ ਵੀ
ਇਹ ਚਲ ਗਿਆ ਇੰਗਲੈਂਡ
ਆਹੋ ਵ-
ਇਹਦਾ ਜੀ ਨੀ
ਜਿਹੜਾ ਮਾਨੀ ਆ ਉਹ ਇੱਥੇ ਆ।
ਵੱਖੋ ਵੱਖ ਹੋ ਗਏ।
ਕਿੰਨੇ ਦਿਨ ਵਿ- ਵਿਛੜ ਗਏ ਵਿਚਾਰੇ।
ਤਿੰਨੇ ਵੱਖੋ ਵੱਖ ਹੋ ਗਏ।
ਜਾਂ ਉਹ ਕਦੇ 100 ਟਕਾ ਕਹਿ ਦਿੰਦਾ ਜੇ ਕਿਤੇ ਇਕੱਠੇ ਇੱਕੋ ਜਗ੍ਹਾ ਹੁੰਦੇ ਨਾ
ਦੋ ਸਾਲ ਹੋ ਗਏ ਹੁਣ ਪੱਕਾ ਹੀ
ਫੇਰ ਨਹੀਂ ਇਹਨਾਂ ਨੇ ਚੇਤਾ ਕਰਨਾ
ਫਿਰ ਇਹਨਾਂ ਨੂੰ ਫਰਕ ਨਹੀਂ ਪੈਣਾ
ਨਾ ਨਾ ਫੇਰ ਨਹੀਂ ਦੋ ਸਾਲ ਹੋ ਗਏ ਹੁਣ ਇਹਨਾਂ ਨੂੰ ਇਹ ਤੇ ਮਤਲਬ ਇੱਕ ਪਲ ਵੀ ਬਹੁਤ ਘੱਟ ਵਿਛੜਦੇ ਰਾਤ ਹੀ ਬਸ ਜਿਹੜਾ 10 11 ਵਜੇ ਪਵਿੱਤਰ ਜਾਂਦਾ ਹੁੰਦਾ ਸੀ
ਕੋਈ ਨਹੀਂ ਫਰਕ ਪੈਣਾ ਇਹਨਾਂ ਨੂੰ। ਇਹ ਦੋ ਕੁ ਸਾਲ ਹੀ ਆਓ ਪਵਿੱਤਰ ਜਦੋਂ ਉਦੋਂ ਵੀ ਕੈਨੇਡਾ ਗਿਆ ਸੀ ਤੇ ਉਦੋਂ ਵੀ ਉਹਦਾ ਹਿਸਾਬ ਕਿਤਾਬ ਪਰ ਉਦੋਂ ਉਹ ਫੈਮਿਲੀ ਚ ਗਿਆ ਸੀ ਫੈਮਿਲੀ ਚ ਗਿਆ ਸੀ ਪਰ ਇੰਨਾ ਨਹੀਂ ਸੀ ਉਦੋਂ ਇੰਨਾ।
ਬੜਾ ਰੋਇਆ ਸੀ ਨਹੀਂ ਨਹੀਂ ਪਰ ਉਹਦਾ ਨਹੀਂ ਜੀ ਨਹੀਂ ਲੱਗਾ ਮਾਸਾ ਵੀ ਉਹ ਤੇ ਕਹਿੰਦੇ ਰੋਂਦਾ ਵਾ ਹੂੰ ਹੂੰ
ਜੀ ਨਹੀਂ ਲੱਗਾ ਉਹਦਾ ਨਾਲੇ ਉਦੋਂ ਨਾ ਉਦੋਂ ਜੇ ਘੱਟ ਆਉਂਦਾ ਸੀ ਆਪਣੇ ਬਾਅਦ ਚ ਜਦੋਂ
ਹੁਣ ਨਾਲੇ ਇੱਕ ਜੀ ਮਤਲਬ ਹਰ ਇੱਕ ਫੰਕਸ਼ਨ 'ਚ ਉਹ ਬੰਦਾ ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕੋਈ ਕੋਈ ਮਤਲਬ ਯਾਰ ਬਹੁਤ ਹੁੰਦੇ ਆ ਕੋਈ ਕੋਈ ਦੋ ਚਾਰ ਹੀ ਗਿਣਵੇਂ ਚੁਣਵੇਂ ਹੁੰਦੇ ਆ ਜਿਹੜੇ ਕਿ ਆਪਾਂ ਘਰ 'ਚ ਵਾੜ ਸਕਦੇ ਪਰਿਵਾਰ 'ਚ ਵਾੜ ਸਕਦੇ ਆ। ਆਪਾਂ ਮਤਲਬ ਹਰ ਬੰਦਾ ਪਰਖ ਜਾਂਦਾ ਵੀ ਇਹ ਬੰਦਾ ਇਦਾਂ ਦਾ ਇਹ ਬੰਦਾ ਇਦਾਂ ਦਾ ਤੇ ਉਹ ਬੰਦਾ ਇਦਾਂ ਦਾ।
ਹਾਂ
ਸਾਡੇ ਵੀ ਦੋ ਚਾਰ ਇਦਾਂ ਦੇ ਯਾਰ ਵਾ ਜਿਹੜੇ ਮਤਲਬ ਯਾਰ ਬਹੁਤ ਜ਼ਿਆਦੇ ਆ। ਤੇ ਇਹ ਨਹੀਂ ਵੀ ਭਾਵੇਂ ਬਾਬੂ ਕਲਾ ਸਾਹਿਬ ਨੂੰ ਚੱਲ ਜਾ ਰਈਏ ਨੂੰ ਚੱਲ ਜਾ ਜਿੱਧਰ ਨੂੰ ਮਰਜ਼ੀ ਚੱਲ ਜਾ ਯਾਰ ਬਥੇਰੇ ਆ। ਪਰ ਜਿਹੜੇ ਘਰ ਵਾੜਨ ਵਾਲੇ ਹੁੰਦੇ ਉਹ ਬੰਦਾ ਸਮਝ ਜਾਂਦਾ ਵਾ ਵੀ ਹਾਂ ਯਾਰ ਵਾਹ ਚਾਰ ਤਾਂ ਪੰਜ ਬੰਦੇ ਆ ਜਿਹੜੇ ਆਪਾਂ ਪਰਿਵਾਰ 'ਚ ਬਿਠਾ ਸਕਦੇ ਆ। ਬਾਕੀਆਂ ਦੀ ਤੇ ਬੰਦਾ ਅੱਖ ਪਾੜ ਹੀ ਲੈਂਦਾ ਸਾਰੇ ਹੀ ਸਿਆਣੇ ਹੁੰਦੇ ਆ।
ਹੂੰ ਹੂੰ
ਤੇ ਚਲੋ ਕੋਈ ਨਾ ਹੁਣ ਅਸੀਂ ਇਸੇ ਖੁਸ਼ੀ 'ਚ ਚਾਚੀ ਆਪਣੀ ਵੱਲੋਂ ਚਾਹ ਪੀਂਦੇ ਆ। ਤੇ ਨਾਲੇ ਸੱਚ ਅੱਗੇ ਵੀ ਸਾਰੇ ਆਪਾਂ ਨੂੰ ਆਂਦੇ ਲਾਈਵ ਨਹੀਂ ਹੁੰਦੇ। ਤੇ ਲਾਈਵ ਹੋਣਾ ਵਾ ਜੀ ਹੁਣ ਹੁਣ ਇਹ ਵਲੌਗ ਅੱਜ ਦੇ ਅੱਜ ਹੀ ਅਪਲੋਡ ਹੋ ਜਾਣਾ 18 ਸਤੰਬਰ ਨੂੰ ਹੀ। ਤੇ ਜੀ ਇਹ ਹੁਣ ਇਹ ਦੱਸਿਓ ਵੀ ਲਾਈਵ ਦੀ ਟਾਈਮਿੰਗ ਕੀ ਰੱਖੀਏ। ਅੱਜ ਹੋਈਏ ਜਾਂ ਕੱਲ ਹੋਈਏ, ਕੀ ਟਾਈਮਿੰਗ ਹੋਵੇ ਕਿਉਂ ਵੀ ਕਮ ਸੇ ਕਮ ਜ਼ਿਆਦਾ ਨਹੀਂ ਤੇ 50 60 ਜਾਣਿਆਂ ਦੀ ਸੇਮ ਟਾਈਮਿੰਗ ਹੋਊਗੀ ਤੇ ਉਹਦੇ ਅਕੋਰਡਿੰਗ ਆਪਾਂ ਲਾਈਵ ਹੋਵਾਂਗੇ।
ਹੂੰ ਹੂੰ ਹੂੰ
ਤੇ ਨਾਲੇ ਤੁਹਾਡੇ ਕਰਾਂਗੇ ਗੱਲਾਂ ਬਾਤਾਂ, ਕਿਉਂਕਿ ਸਾਨੂੰ ਵੀ ਜੋ ਚੈਨਲ ਬਣਾਇਆ ਵਾ, ਉਹਨੇ ਟਾਈਮ ਤੋਂ ਲੈ ਕੇ ਸਿਰਫ ਤਿੰਨ ਵਾਰ ਲਾਈਵ ਹੋਏ ਸੀ। ਇੱਕ ਵਾਰ ਲੱਕੀ ਡਰਾ ਟਾਈਮ ਦੋ ਟਾਈਮ ਦੀਦੀ ਉਹਨਾਂ ਨਾਲ ਬਸ। ਤੇ ਜਰੂਰ ਦੱਸਿਓ। ਚੰਗਾ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਹਾਂ ਚਾਚਾ ਕਿੱਦਾਂ?
ਚੰਗਾ ਵਧੀਆ
ਚਾਚਾ ਮੈਂ ਸੁਣਿਆ ਪੁੱਤ ਤੇਰੇ ਨੇ ਨੋ ਲੱਭ ਲਈ।
ਆਂਦੇ ਯਾ
ਚਾਚੇ ਦਾ ਉਹ ਉਹ ਚਾਚਾ ਉਹਨੇ ਟੈਨਸ਼ਨ ਚ ਪਾਤੇ ਸਾਰੇ ਹੀ।
ਪਾਉਣੇ ਹੀ ਆ ਗਾਣਾ ਬੜੀ ਦੀ ਭੈਣੇ ਪੱਕਾ ਹੋ ਜਾਣਾ ਹੈ ਜਾਂਦੀ ਪੱਕਾ ਲੱਚਾ ਨਿਕਲਿਆ ਇਹ ਗੁੰਡਾ ਨਹੀਂ ਹਾਂ
ਝਾਟੀ ਪੱਕਾ ਹੋ ਜਾਣਾ ਇਹਨੇ। ਐ ਯਾਦਾ ਲੁੱਚਾ ਨਿਕਲਿਆ ਤੇ ਜਾਂਦੇ ਹੀ ਫੋਟੋ ਖਿੱਚ ਕੇ ਤੇ ਸਨੈਪਚੈਟ ਇੰਸਟਾਗ੍ਰਾਮ ਤੇ WhatsApp ਤੇ ਲਾਤੀ ਸਟੋਰੀ ਤੇ ਬਿਪਤਾ ਹੀ ਪਾਤੇ ਸਾਰੇ ਹੀ।
ਹਾਂ। ਹਾਂ। ਮਾਰ ਗਿਆ ਬੁੱਢੇ ਨੂੰ ਭਾਵੇ ਬਾਊ ਨੂੰ
ਹੈ ਐ ਆਹੋ ਉਹਨੂੰ ਨਾਨੇ ਨੂੰ ਪਾਵੇ ਵੀ ਲੈ ਇੱਧਰ ਕਰਤਾ ਹੀ ਕੰਮ ਉਹਨੇ।
ਆਹੋ ਹੁਣ ਖਰਚਾ ਕਰੋ ਤਗੜੇ ਹੋ ਗਏ।
ਆਹੋ।
ਪਾਰਟੀ ਕਰਦੇ ਆ।
ਆਹੋ ਵੀ ਕੁੜੀ ਲੱਭ ਲਈ ਹੁਣ।
ਪਾਰਟੀ ਕੁੜੀ ਦਾ ਪਾਰਟੀ ਕਰਦੇ ਆ। ਤੇ ਵੀ ਕਦੋਂ ਦਾ ਪ੍ਰੋਗਰਾਮ ਰੱਖੀਏ ਵਿਆਹ ਦਾ? ਕਦੋਂ ਆਏਗਾ?
ਆਹੋ ਵੀ ਉਹ ਉਹ ਤਿਆਰ ਬੈਠੇ ਆ।
ਨਾ
ਉਹ ਫੇਰ ਪੈਲੀ ਵਾਹੁਣ ਡਿਆ।
ਹਾਂ ਹਾਂ।
ਨਾ ਨਾ ਸਤਾਉਣ ਵਾਲਾ।